ਵਾਹਿਗੁਰੂ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ। ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਹਕ ਹਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਨਸ਼ਾਹ ਗੁਰੂ ਗੋਬਿੰਦ ਸਿੰਘ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਤੀ ਸਨਮਾਨ ਸਤਿਕਾਰਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਕਮਾਲ ਜਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਾਡਾ ਖਾਲਸੇ ਦਾ ਆਪਣਾ ਜੋ ਆਗਮਨ ਦਿਹਾੜਾ ਹੈ ਮਨਾਉਂਦੇ ਹੋਏ ਆਪ ਸਮੂਹ ਸੰਗਤ ਜੁੜ ਬੈਠੇ ਹੋ। ਇਸ ਖਾਕਸਰ ਨੂੰ, ਖਾਦਮ ਨੂੰ ਕੁਝ ਕਹਿਣ ਦੀ ਇਜਾਜ਼ਤ ਦਿੰਦੇ ਹੋਏ ਕਲਗੀਧਰ ਬਾਪੂ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਦੀ ਸਾਂਝ ਸਭ ਸੰਗਤ ਇੱਕੋ ਆਵਾਜ਼ੇ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬੜੇ ਅਦਬ ਸਤਿਕਾਰ ਵਿੱਚ ਇਸ ਪਾਵਨ ਪਵਿੱਤਰ ਅਸਥਾਨ ਦੇ ਮੁਖੀ ਬਾਬਾ ਜੀ ਪਾਸੋਂ ਬੜੇ ਹੀ ਰਸ ਦੇ ਵਿੱਚ, ਆਨੰਦ ਦੇ ਵਿੱਚ, ਟਿਕਾਅ ਦੇ ਵਿੱਚ ਜੁੜ ਕੇ ਅੱਜ ਦੇ ਦਿਨ ਨੂੰ ਸਮਰਪਿਤ ਹੋ ਕੇ ਗੁਰੂ ਨਾਲ ਆਪਣਾ ਆਤਮਿਕ ਰਿਸ਼ਤਾ ਜੋੜ ਰਹੇ ਸੀ। ਬੜ ਭਾਗੇ ਹੋ, ਕਿਉਂਕਿ ਜਿਹੜਾ ਅੱਜ ਦਾ ਸਮਾਗਮ ਆ ਗੁਰੂ ਪਿਆਰਿਓ, ਕਲਗੀਧਰ ਦੀਆਂ ਬਾਤਾਂ ਸਾਰੀ ਜ਼ਿੰਦਗੀ ਪਾਉਂਦੇ ਰਹੀਏ ਨਹੀਂ ਮੁੱਕਦੀਆਂ। ਕਹਿੰਦੇ ਕਲਗੀਆਂ ਵਾਲਿਆ ਕਰਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਇਹ ਕਾਗਜ਼ ਕਲਮ ਜਾਂ ਕੋਈ ਬਿਆਨਬਾਜ਼ੀ ਦੇ ਵਿੱਚ ਨਹੀਂ ਆ ਸਕਦਾ, ਏਡੀ ਕੁ ਉਹਦੀ ਉਸਤਤ ਹੈ। ਪਰ ਸਮਾਂ ਜਿਹੜਾ ਹੈ ਸਾਨੂੰ ਮਿਲਦਾ ਹੈ, ਉਸ ਸਮੇਂ ਦੇ ਵਿੱਚ ਅਸੀਂ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਗੁਰੂ ਪਿਆਰਿਓ, ਕਹਿੰਦਾ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਬਹੁ ਕਮ ਹੈ। ਜਿੰਨੀ ਮਰਜ਼ੀ ਕਰ ਲਈਏ ਥੋੜੀ ਹੈ, ਥੋੜੀ ਹੈ। ਸੋ ਆਓ, ਬਾਬਾ ਜੀ ਨੇ ਇੱਥੇ ਗੱਲ ਛੱਡੀ ਹੈ ਕਿ ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ। ਅਗਲੀ ਪੰਕਤੀ ਬਾਕਮਾਲ ਹੈ, ਕਦੇ ਧਿਆਨ ਨਾਲ ਸੋਚੋ, ਰੋਜ਼ ਆਸਾ ਦੀ ਵਾਰ ਸੁਣੋ। ਜਿਨ ਮਾਨਸ ਤੇ ਦੁਨੀਆ ਤੇ ਦੇਵਤਿਆਂ ਨੂੰ ਲੋਕ ਪੂਜਦੇ ਨੇ, ਪਰ ਸਾਡਾ ਗੁਰੂ ਇਹੋ ਜਿਹਾ ਮਾਨਸ ਨੂੰ ਦੇਵਤਾ ਬਣਾਉਂਦਾ। ਇਹ ਗੁਰੂ ਕੋਲ ਅਥਾਰਟੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਪੂ ਇਹ ਸਾਨੂੰ ਬਾਣੀ ਵਿੱਚ ਬਹੁਤ ਜਗ੍ਹਾ ਤੇ ਲਿਖਿਆ। ਇੱਕ ਵਾਰ ਸਾਰੀ ਸੰਗਤ ਮੇਰੇ ਨਾਲ ਜੁੜੋ, ਇਸ ਸ਼ਬਦ ਨਾਲ ਆਪਾਂ ਬਾਪੂ ਦੀ ਗੱਲ ਸ਼ੁਰੂ ਕਰ ਸਕੀਏ। ਜੀ ਗੁਰ ਜੈਸਾ ਨਾਹੀ ਕੋ ਦੇਵ ਜੀ, ਗੁਰ ਜੈਸਾ ਨਾਹੀ ਕੋ ਦੇਵ ਜੀ। ਜੀ ਗੁਰ ਦੇਵਤੇ ਕਹਿੰਦੇ ਬੜੇ ਨੇ, ਪਰ ਗੁਰੂ ਵਰਗਾ ਨਹੀਂ। ਸਿੱਖਾ ਇਹ ਤੈਨੂੰ ਸਮਝ ਪੈ ਜਾਵੇ ਵੀ ਮੇਰਾ ਬਾਪੂ ਮੇਰਾ ਪਿਓ ਇਹੋ ਜਿਹਾ ਹੈ, ਜਿਨ ਮਾਨਸ ਤੇ ਦੇਵਤੇ ਔਰ ਕਰਦਾ ਹੈ। ਤੇ ਆ ਜਿਹੜਾ ਦਿਨ ਹੈ, ਮੈਂ ਹੈਰਾਨ ਹੋ ਰਿਹਾ ਸੀ ਵੀ ਕਮਾਲ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੀ ਉਸਤਤ ਤੇਰੀ ਵਡਿਆਈ ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ। ਕਿਉਂ? ਬਲਿਹਾਰੀ ਗੁਰ ਆਪਣੇ, ਐਸੇ ਗੁਰੂ ਤੋਂ ਮਿਲਗਾ, ਕਿਉਂਕਿ ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਦਾ ਜਵਾਬ ਹੋਊਗਾ, ਬਾਣੀ ਦੀ ਤਕਨੀਕ ਹੈ, ਸਟਰਕਚਰ ਹੈ। ਐਸੇ ਦਾ ਜਵਾਬ ਆਏਗਾ ਕੈਸੇ ਗੁਰ ਕੋ, ਐਸੇ ਗੁਰ ਕੋ ਬਲ ਬਲ ਜਾਈਏ। ਜਵਾਬ ਕੀ ਆ? ਕੈਸੇ? ਜੋ ਆਪ ਮੁਕਤ ਮੋਹਿ ਤਾਰੇ। ਫਿਰ ਸਿੱਖ ਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ।
ਕਲਗੀਧਰ ਪਾਤਸ਼ਾਹ ਬਾਪੂ ਨੇ ਅੱਜ ਦੇ ਦਿਨ ਪੌਹਲ ਬਖਸ਼ਿਸ਼ ਕੀਤੀ ਹੈ। ਕਿਉਂਕਿ ਸਮਾਂ ਮੈਂ ਪੰਜ ਮਿੰਟ ਰਹਿ ਗਏ, ਮੈਂ ਉਹਨੇ ਚ ਸਮਾਪਤੀ ਕਰ ਦੇਣੀ ਹੈ। ਅੰਮ੍ਰਿਤ ਸ਼ਬਦ ਬੜਾ ਅੱਜ ਅਸੀਂ ਪੜ੍ਹਿਆ, ਸਵੇਰ ਤੋਂ ਚੱਲ ਰਿਹਾ ਅੰਮ੍ਰਿਤ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਅੰਮ੍ਰਿਤ ਦੇ ਅਰਥ ਬੇਅੰਤ ਕੀਤੇ ਨੇ ਬਾਪੂ ਨੇ। ਮਹਾਰਾਜ ਕਹਿੰਦੇ ਬੀਜੈ ਬਿਖ ਮੰਗੈ, ਰੋਜ਼ ਪੜ੍ਹਦੇ ਆ। ਮੈਂ ਆਉਂਦਾ ਆਉਂਦਾ ਸੋਚ ਰਿਹਾ ਸੀ ਵੀ ਬਾਪੂ ਜੀ ਵੀ ਤੁਸੀਂ ਕਹਿੰਦੇ ਹੋ ਵੀ ਮੰਗਦਾ ਅੰਮ੍ਰਿਤ ਹੈ, ਬੀਜਦਾ ਕੀ ਹੈ? ਬੋਲੋ, ਬਿਖ। ਤੇ ਜੇ ਬਿਖ ਬੀਜਦਾ, ਜੇ ਮੰਗਣਾ ਅੰਮ੍ਰਿਤ ਹੈ, ਫਿਰ ਬੀਜਣਾ ਕੀ ਪਏਗਾ? ਅੰਮ੍ਰਿਤ। ਇਹਦਾ ਮਤਲਬ ਬੀਜਣਾ ਪਏਗਾ। ਇਹ ਅੰਮ੍ਰਿਤ ਕੀ ਹੈ? ਬਾਣੀ ਨੇ ਅੰਮ੍ਰਿਤ ਸ਼ਬਦ ਜਿਹੜਾ ਹੈ ਬੜਾ ਖੁਲਾਸਾ ਕੀਤਾ। ਸਮਾਂ ਥੋੜਾ ਹੈ। ਇੱਕ ਜਗ੍ਹਾ ਤੇ ਪਾਤਸ਼ਾਹ ਲਿਖਦੇ ਨੇ, ਰੋਜ਼ ਪੜ੍ਹਦੇ ਹਾਂ ਭੈਣਾਂ ਮਾਤਾਵਾਂ ਵੀਰ ਸੁਖਮਨੀ ਸਾਹਿਬ, ਜਿਹ ਪ੍ਰਸਾਦ ਛੱਤੀ, ਇੱਥੇ ਪਦਾਰਥ ਛਕਣ ਵਾਲਿਆਂ ਨੂੰ ਵੀ ਅੰਮ੍ਰਿਤ ਕਹਿ ਗਈ ਬਾਣੀ। ਤੇ ਦੂਜੇ ਪਾਸੇ ਬਾਣੀ ਕਹਿੰਦੀ ਦੁੱਧ ਨੂੰ ਕਹਿੰਦੀ ਹੈ, ਮਹਾਰਾਜ ਕਹਿੰਦੇ ਪਸ਼ੂ ਮਿਲੇ ਚੰਗਿਆਈਆਂ ਖੜ ਖਾਵੈ, ਕੀ ਦਿੰਦੇ ਨੇ? ਦੁੱਧ ਤੇ, ਕਿਉਂਕਿ ਅੰਮ੍ਰਿਤ ਹੈ। ਫਿਰ ਬਾਬੇ ਨੇ ਕਿਹਾ ਜਿਹੜਾ ਚੰਦਨ ਹੈ ਇਹ ਵੀ ਅੰਮ੍ਰਿਤ ਹੈ, ਬਿਖ ਅੰਮ੍ਰਿਤ ਵਸੇ ਇੱਕ ਸੰਘਾ, ਇਹ ਵੀ ਅੰਮ੍ਰਿਤ ਹੈ। ਫਿਰ ਅੰਮ੍ਰਿਤ ਕੀ ਹੈ? ਅੰਮ੍ਰਿਤ ਬਾਣੀ ਹਰ ਹਰ ਤੇਰੀ, ਇਹ ਵੀ ਅੰਮ੍ਰਿਤ ਹੈ। ਪੜ੍ਹਿਆ ਸੀ ਨਾ ਬਾਬਾ ਜੀ ਨੇ, ਅੰਮ੍ਰਿਤ ਨਾਮ ਨਿਧਾਨ ਹੈ। ਇਹ ਬੜੀ ਬਖਸ਼ਿਸ਼ ਹੈ। ਨਾਲ ਨਾਲ ਨਾਮ ਦੀ ਸਮਾਧੀ ਲੱਗ ਜਾਏ, ਨਾਮ ਨਾਲ ਸ਼ਬਦ ਦੀ ਰੂਟੀਨ ਬਣ ਜਾਏ, ਨਾਮ ਨਾਲ ਜੁੜ ਸਕੀਏ, ਇਹੀ ਹੈ। ਰੋਜ਼ ਪੜ੍ਹਦੇ ਆ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਕਿੱਥੋਂ ਮਿਲਦਾ ਜੀ? ਦੇਹੀ ਮੈਂ ਇੱਥੇ ਵਿਸਰਾਮ ਹੈ, ਬਾਣੀ ਕਲੀਅਰ ਕਰ ਗਈ ਹੈ। ਫਿਰ ਸਭ ਤੋਂ ਵੱਡੀ ਗੱਲ ਅਸੀਂ ਅੰਮ੍ਰਿਤ ਕਹਿੰਦੇ ਆ, ਜਿਹਨੂੰ ਅਸੀਂ ਅੰਮ੍ਰਿਤ ਕਿਹਾ, ਉਹ ਬਾਣੀ ਨੇ ਗੁਰੂ ਗੋਬਿੰਦ ਸਿੰਘ ਬਾਪੂ ਨੇ ਉਹਨੂੰ ਲਿਖਿਆ ਪੀਵੋ ਪਾਹੁਲ ਕਾਦੀ ਖੰਡ ਧਾਰ ਕੋਈ ਜਨਮ ਸੁਹੇਲਾ। ਅੰਮ੍ਰਿਤ ਹੈ। ਇਹਨੂੰ ਦਾਤ ਦਾਤ ਦਿੱਤੀ ਹੈ, ਦਾਤ। ਅੱਜ ਜਿੰਨੇ ਭੇਟਾਵਾਂ ਰੱਖੀਆਂ ਨੇ ਨਾ ਭੇਟਾਵਾਂ, ਇਹ ਤੁਸੀਂ ਆਪਣੀ ਮਰਜ਼ੀ ਨਾਲ ਲੈ ਕੇ ਆਏ ਹੋ। ਤੁਹਾਡੇ ਚੋਂ ਕੋਈ ਵੀ ਕਹਿ ਦੇਵੇ ਵੀ ਮੈਨੂੰ ਸਵੇਰੇ ਗੁਰੂ ਗੋਬਿੰਦ ਸਿੰਘ ਕਹਿ ਗਿਆ ਸੀ ਮੂੰਗੀ ਦੀ ਦਾਲ ਲੈ ਕੇ ਆਈ, ਬਰਫੀ ਦਾ ਡੱਬਾ ਲੈ ਕੇ ਆ। ਇਹ ਦਾਤਾ ਜੋ ਮਾਫੀ ਚਾਹਾਂਗਾ, ਇਹ ਜੋ ਅਸੀਂ ਭੇਟਾਵਾਂ ਲੈ ਕੇ ਆਏ ਆ, ਇਹ ਆਪਦੀ ਮਰਜ਼ੀ ਨਾਲ ਲੈ ਕੇ ਆਏ ਆ। ਤੇ ਗੁਰੂ ਨੇ ਭੇਟਾਵਾਂ ਵੀ ਮੰਗੀਆਂ ਨੇ।
ਗੁਰੂ ਨੇ ਭੇਟਾਵਾਂ ਮੰਗੀ, ਗੁਰੂ ਨੇ ਮੰਗ ਕੇ ਭੇਟਾ ਲਈ। ਇਤਿਹਾਸ ਦੇ ਵਿੱਚ ਕਈ ਵਾਰੀ ਕਿਤੇ ਨਹੀਂ ਕਿਹਾ ਵੀ ਭਾਈ ਛਕੋ ਜਦੋਂ ਆਇਆ ਕਰੋਗੇ ਦਾਲ ਲੈ ਕੇ ਆਇਆ ਕਰੋ ਨਾ, ਉਹ ਕਿਹਾ ਸੀ ਜਾਂ ਸ਼ਸਤਰ ਲੈ ਕੇ ਆਓ, ਜਾਂ ਘੋੜੇ ਲੈ ਕੇ ਆਓ, ਜਾਂ ਚੜ੍ਹਦੀ ਜਵਾਨੀ ਲੈ ਕੇ ਆਓ। ਅੱਜ ਦੇ ਦਿਨ ਬਾਪੂ ਆਇਆ, ਕਹਿੰਦਾ ਮੈਨੂੰ ਭੇਟਾ ਚਾਹੀਦੀ ਹੈ। ਅੱਗੇ ਬੜੀਆਂ ਲੈ ਕੇ ਉਹਨੇ ਔਰ ਲੈ ਕੇ ਲਿਆਂਦੇ ਰਹੇ ਹੋ, ਪਰ ਅੱਜ ਦੇ ਦਿਨ ਮੈਨੂੰ ਵੀ ਭੇਟਾ ਚਾਹੀਦੀ ਹੈ। ਦੇਖੋ ਗੁਰੂ ਭੇਟਾ ਮੰਗ ਰਿਹਾ। ਸਤਿਗੁਰੂ ਜੀ ਕੀ ਚਾਹੀਦਾ? ਕਹਿੰਦੇ ਮੈਨੂੰ ਸਿਰ ਚਾਹੀਦਾ। ਭੇਟਾ ਕੀ ਮੰਗੀ ਆ? ਸਿਰ ਚਾਹੀਦਾ। ਤੇ ਚੇਤਾ ਰੱਖਿਆ ਜਿਹੜੀ ਆਹ ਭੇਟਾਵਾਂ ਲੈ ਕੇ ਆਉਂਦੇ ਆ, ਮਟੀਰੀਅਲ ਪਦਾਰਥ, ਇਹ ਸਾਡੇ ਸਕੂਨ ਨੇ ਇਸ ਗੁਰੂ ਦੇ ਦਰ ਤੇ ਚੜਾਈਏ। ਮੈਂ ਬੜਿਆਂ ਨੂੰ ਸੁਣਦਾ, ਉਹ ਕਹਿਣਗੇ ਜੀ ਮੈਂ ਇਸ ਕਰਕੇ ਸੇਵਾ ਕਰ ਰਿਹਾ, ਸਾਡੀ ਸੇਵਾ ਸਫਲ ਹੋਵੇ। ਉਹ 'ਚ ਵੀ ਸਾਡਾ ਆਪਣਾ ਹੀ ਹਿੱਤ ਹੁੰਦਾ ਕੋਈ ਚੀਜ਼ ਚੜਾਉਣੇ। ਪਰ ਬਾਪੂ ਕਹਿੰਦਾ ਚੇਤਾ ਰੱਖੀ, ਅੱਜ ਤੂੰ ਮੈਨੂੰ ਭੇਟਾ ਦੇ ਕੇ ਚੱਲਿਆ ਨਾ ਭਾਈ ਦਇਆ ਰਾਮਾ, ਤੇ ਮੈਂ ਤੈਨੂੰ ਭੇਟਾ ਦੇ ਬਦਲੇ ਬਖਸ਼ਿਸ਼ਾਂ ਦੇਣੀਆਂ ਨੇ ਅੱਜ। ਬਣ ਸਕਦਾ ਕਦੇ ਵਾਹ ਵਾਹ ਬੋਲੋ ਵਾਹ ਵਾਹ ਗੋਬਿੰਦ ਸਿੰਘ। ਇਹ ਵਾਹ ਵਾਹ ਸ਼ਬਦ ਪਤਾ ਕਦੋਂ ਨਿਕਲਦਾ ਅੰਦਰੋਂ? ਜਦੋਂ ਅਸੀਂ ਬੜੇ ਖੁਸ਼ ਹੋਈਏ, ਕਿਸੇ ਚੀਜ਼ ਨੂੰ ਦੇਖ ਕੇ ਹੈਰਾਨ ਹੋਈਏ, ਵਾਹ ਬਾਪੂ ਤੂੰ ਤਾਂ ਨਵਾਂ ਹੀ ਕੰਮ ਕੀਤਾ, ਵਾਹ ਵਾਹ ਗੋਬਿੰਦ ਸਿੰਘ। ਕੀ ਲਿਆ ਸੀਗਾ? ਸਿਰ ਦਿੱਤੇ, ਦਿੱਤਾ ਕੀ? ਸਿੰਘ ਦਿੱਤਾ। ਦਿੱਤਾ ਕੀ? ਬਖਸ਼ਿਸ਼ਾਂ ਦਿੱਤੀਆਂ। ਮੈਂ ਹੈਰਾਨ ਹੋਇਆ, ਇੰਨੀਆਂ ਕੁ ਦੇ ਦਿੱਤੀਆਂ, ਇੰਨੀਆਂ ਕੁ ਦੇ ਦਿੱਤੀਆਂ। ਪ੍ਰੋਫੈਸਰ ਪੂਰਨ ਸਿੰਘ ਦੀ ਗੱਲ ਕਹਿ ਕੇ ਮੈਂ ਸਮਾਪਤੀ ਕਰ ਦੇਣੀ, ਸਮਾਂ ਨਹੀਂ। ਪ੍ਰੋਫੈਸਰ ਪੂਰਨ ਸਿੰਘ ਜੀ ਬੈਠੇ ਬੈਠੇ ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਬਣਾਉਣੀ ਹੈ, ਤੇ ਕਿਵੇਂ ਬਣਾਵਾਂ? ਕਿਹਨੂੰ ਪੁੱਛਾਂ ਵੀ ਗੁਰੂ ਗੋਬਿੰਦ ਸਿੰਘ ਕਿਹੋ ਜਿਹਾ ਸੀ? ਕਹਿੰਦੇ ਗੰਗਾ ਤੇ ਰਹੇ ਨੇ ਛੋਟੇ ਹੁੰਦੇ, ਮੈਂ ਜਾ ਕੇ ਦੇਖ ਕੇ ਆਵਾਂ ਪਟਨੇ ਦੀ ਧਰਤੀ ਤੇ। ਉੱਥੇ ਬੈਠ ਕੇ ਪੁੱਛਦਾ ਗੰਗਾ ਨੂੰ ਵੀ ਗੁਰੂ ਗੋਬਿੰਦ ਸਿੰਘ ਕਿਹੋ ਜਿਹੇ ਸੀ? ਬੜਾ ਮਨ ਬਹਿਬਲ ਹੋਇਆ, ਬਣਾਵੇ ਤੇ ਉਹ ਕਾਗਜ਼ ਇਕੱਠਾ ਕਰਕੇ ਸੁੱਟ ਦੇ, ਬਣੀ ਨਾ। ਫਿਰ ਆ ਗਿਆ ਸਤਲੁਜ ਦੇ ਕੰਢੇ ਵੀ ਤੁਸੀਂ ਤਾਂ ਅਨੰਦਪੁਰ ਖੇੜਾ ਲਾਇਆ, ਤੇ ਉੱਥੇ ਵੀ ਐ ਬਣਾਵੇ ਤੇ ਛੱਡ ਦੇਵੇ। ਫਿਰ ਚਲੇ ਗਏ ਗੁਰੂ ਪਿਆਰਿਓ ਦਮਦਮੇ ਦੀ ਧਰਤੀ ਤੇ, ਫਿਰ ਬਣਾਵੇ ਫਿਰ ਨਾ ਬਣੇ। ਆਖਰਕਾਰ ਚਲੇ ਗਏ ਹਜ਼ੂਰ ਸਾਹਿਬ ਦੀ ਧਰਤੀ ਤੇ, ਤੇ ਉੱਥੇ ਜਾ ਕੇ ਬਣਾਉਣ ਲੱਗਿਆ, ਫਿਰ ਨਾ ਬਣੀ। ਤੇ ਆਖਰਕਾਰ ਕਹਿਣ ਲੱਗਿਆ ਪ੍ਰੋਫੈਸਰ ਪੂਰਨ ਸਿੰਘ, ਮੈਂ ਕਿਹਨੂੰ ਪੁੱਛਾਂ ਵੀ ਗੁਰੂ ਗੋਬਿੰਦ ਸਿੰਘ ਕਿਹੋ ਜਿਹਾ ਸੀ? ਕਿਸੇ ਦੀ ਤਸਵੀਰ ਬਣਾਉਣੀ ਹੋਵੇ ਤਾਂ ਸਾਹਮਣੇ ਹੋਣਾ ਚਾਹੀਦਾ ਨਾ। ਅੱਕ ਕੇ ਬਿਲਕੁਲ ਹਜ਼ੂਰ ਸਾਹਿਬ ਅਵਚਲ ਨਗਰ ਦੇ ਅੰਦਰ ਜਿੱਥੇ ਸਤਿਗੁਰਾਂ ਦਾ ਸਥਾਨ ਆ, ਹੱਥ ਜੋੜ ਕੇ ਖੜ ਗਿਆ। ਕਹਿੰਦੇ ਕਲਗੀਆਂ ਵਾਲਿਆ ਤੂੰ ਹੀ ਦੱਸ ਤੇਰੀ ਤਸਵੀਰ ਕਿਹੋ ਜਿਹੀ ਹੈ? ਤੇ ਬਾਪੂ ਨੇ ਪਤਾ ਕੀ ਜਵਾਬ ਦਿੱਤਾ ਅੰਦਰੋਂ? ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ।
ਮੇਰੀ ਤਸਵੀਰ ਬਣਾਉਣੀ ਆ, ਮੇਰਾ ਖਾਲਸਾ ਵੇਖੋ। ਹੈਗਾ ਕੋਈ? ਮੈਂ ਆਉਂਦੇ ਆਉਂਦੇ ਵੀਰ ਜੀ ਨਾਲ ਆ ਰਹੇ, ਭਜਨ ਸਿੰਘ ਜੀ ਨਾਲ, ਮੈਂ ਸੋਚ ਰਿਹਾ ਸੀ ਵੀ ਇਹੋ ਜਿਹਾ ਖਾਲਸਾ ਕਿਹੜਾ ਜਿਹਦੇ ਬਾਰੇ ਗੁਰੂ ਗੋਬਿੰਦ ਸਿੰਘ ਕਹਿੰਦਾ ਮੇਰਾ ਖਾਸ, ਆਮ ਨਹੀਂ, ਖਾਸ ਹੈ ਮੇਰਾ ਖਾਲਸਾ, ਖਾਸ ਸਪੈਸ਼ਲ ਹੈ ਇਹ। ਖਾਲਸਾ ਮੇਰੋ ਰੂਪ ਹੈ ਖਾਸ। ਕਹਿੰਦੇ ਗੁਰੂ ਗੋਬਿੰਦ ਸਿੰਘ ਕਿੱਥੇ ਰਹਿੰਦੇ ਨੇ? ਅਨੰਦਪੁਰ ਸਾਹਿਬ ਰਹਿੰਦੇ, ਦਮਦਮੀ ਧਰਤੀ ਤੇ ਰਹਿੰਦੇ ਨੇ, ਹਜੂਰ ਸਾਹਿਬ ਰਹਿੰਦੇ ਨੇ, ਜਾਂ ਫਿਰ ਇੱਥੇ ਬੈਠੇ ਨੇ ਹਾਜ਼ਰ ਨਾਜ਼ਰ। ਗੁਰੂ ਗੋਬਿੰਦ ਸਿੰਘ ਕਹਿੰਦਾ ਖਾਲਸੇ ਮੈਂ ਹਾਂ। ਕਿੱਥੇ ਰੈਜ਼ੀਡੈਂਸ ਆ ਗੁਰੂ ਗੋਬਿੰਦ ਸਿੰਘ ਦਾ? ਰੈਜ਼ੀਡੈਂਸ ਕਿੱਥੇ ਆ ਬੋਲੋ? ਖਾਲਸੇ ਮੈਂ ਹਾਂ, ਮੈਂ ਤਾਂ ਉੱਥੇ ਰਹਿਣਾ। ਜਾ ਪੂਰਨ ਸਿੰਘਾ ਕਿਸੇ ਖਾਲਸੇ ਨੂੰ ਮਿਲਣੀ, ਉਹਦੀ ਤਸਵੀਰ ਬਣਾਵੇਂਗਾ ਤੇ ਤੇਰੀ ਤਸਵੀਰ ਪੂਰੀ ਹੋ ਜਾਏਗੀ, ਤੇ ਨਹੀਂ ਫਿਰ ਤਿਆਰ ਵਰ ਤਿਆਰ ਹੋ ਕੇ ਆਪਦਾ ਸ਼ੀਸ਼ੇ 'ਚ ਵੇਖਦੇ ਤੇ ਤੈਨੂੰ ਤੇਰੇ ਵਿੱਚੋਂ ਵੀ ਮੈਂ ਦਿਸਾਂਗਾ। ਪਰ ਹੋਵੇ ਖਾਲਸਾ, ਹੋਵੇ ਖਾਲਸਾ। ਫਿਰ ਗੁਰੂ ਪਿਆਰ ਵਾਲਿਓ, ਸਮਾਂ ਨਹੀਂ ਇਜਾਜ਼ਤ ਦਿੰਦਾ ਗੱਲਾਂ ਬਹੁਤ ਨੂੰ ਕਰਨ ਨੂੰ। ਇਸ ਕਰਕੇ ਅੱਜ ਦੇ ਦਿਨ ਤੇ ਸਤਿਗੁਰਾਂ ਨੇ ਸਾਨੂੰ ਬਹੁਤ ਬਖਸ਼ਿਸ਼ਾਂ ਦਿੱਤੀਆਂ, ਇੱਥੇ ਤੱਕ ਵੀ ਸਾਨੂੰ ਆਪਣਾ ਰੂਪ ਦਿੱਤਾ। ਪਰ ਪਿਆਰਿਓ, ਰੂਪ ਜਿਹੜਾ ਆ ਅਸੀਂ ਕਹਿ ਦਿੰਦੇ ਹਾਂ ਦੇਖ ਕੇ, ਇਹ ਸਾਡਾ ਵੇਸ ਹੈ, ਇਹ ਸਾਡਾ ਭੇਸ ਹੈ। ਚੇਤਾ ਰੱਖਿਓ, ਆਹ ਦਸਤਾਰ ਸਿੱਖਾ ਤੇਰੀ ਨਹੀਂ ਹੈਗੀ ਢਾਈ ਤਿੰਨ ਸੌ ਦੀ ਲੈ ਕੇ ਆਵੇਂ ਨਾ। ਹਜੂਰ ਸਾਹਿਬ ਤੋਂ ਗੱਡੀ ਆ ਰਹੀ, ਰਸਤੇ ਵਿੱਚ ਗੱਡੀ ਰੁਕ ਗਈ ਤੇ ਕੋਈ ਬੰਦਾ ਬਾਹਰ ਮੋਨਾ, ਉਹਨੇ ਗੱਡੀ 'ਚ ਚੜ੍ਹਨਾ ਸੀ, ਉਹਨੇ ਬਾਰ-ਬਾਰ ਬਾਰ-ਬਾਰ ਗੇਟ ਖੜਕਾਇਆ, ਕਿਸੇ ਨੇ ਗੇਟ ਨਾ ਖੋਲ੍ਹਿਆ ਤੇ ਬਾਰੀ ਵਿੱਚੋਂ ਖੁੱਲ੍ਹੀ ਦੇਖ ਕੇ ਆਵਾਜ਼ ਮਾਰੀ। ਜਦੋਂ ਅੰਦਰ ਵੇਖਿਆ, ਅੰਦਰ ਖਾਲਸੇ ਬੈਠੇ। ਕਹਿੰਦੇ ਭਾਈ ਦਰਵਾਜ਼ਾ ਕਿਉਂ ਨਹੀਂ ਖੋਲ੍ਹਦੇ? ਕਹਿੰਦੇ ਅਸੀਂ ਤਾਂ ਹਜੂਰ ਸਾਹਿਬ ਚੋਂ ਆਏ ਹਾਂ। ਕਹਿੰਦੇ ਤੁਸੀਂ? ਅਸੀਂ ਕਹਿੰਦੇ ਗੁਰੂ ਗੋਬਿੰਦ ਦੇ ਖਾਲਸੇ ਹਾਂ। ਕਹਿੰਦੇ ਤੁਸੀਂ ਖਾਲਸੇ ਨਹੀਂ ਹੋ ਸਕਦੇ। ਕਿਉਂ ਦਰਵਾਜ਼ਾ ਨਹੀਂ ਖੋਲ੍ਹ ਰਹੇ? ਗੁਰੂ ਪਿਆਰ ਵਾਲਿਓ, ਸਿੱਖ ਦਾ ਕਿਰਦਾਰ, ਸਿੱਖ ਦੀ ਕਰਨੀ, ਸਿੱਖ ਦੀ ਕਥਨੀ। ਦਸਤਾਰ ਲੈ ਕੇ ਤੁਰੇ ਘਰੇ ਆਵੇ ਨੌਦ ਸਿੰਘ, ਭਾਈ ਵੀਰ ਸਿੰਘ ਨੇ ਲਿਖਿਆ, ਉਹ ਕਹਿੰਦਾ ਨੌਦ ਸਿੰਘ ਰੋਜ਼ ਆ ਕੇ ਕਹਿੰਦਾ, ਨੌਦ ਸਿੰਘਾ ਕੋਈ ਇਹੋ ਜਿਹਾ ਕੰਮ ਤਾਂ ਨਹੀਂ ਕਰਕੇ ਆਇਆ, ਆਸ ਦਾਗ ਲੱਗ ਗਿਆ ਹੋ ਗਿਆ ਪੱਗ ਨੂੰ। ਨੌਦ ਸਿੰਘਾ ਕੋਈ ਇਹੋ ਜਿਹਾ ਕੰਮ ਨਾ ਕਰੀ, ਆ ਦਾਗ ਲੱਗ ਜਾਏ ਦਾੜੇ ਨੂੰ। ਨੌਦ ਸਿੰਘ ਕੋਈ ਇਹੋ ਜਿਹਾ ਕੰਮ ਨਾ ਕਰੀ, ਦਾਗ ਲੱਗ ਜਾਏ ਚੋਲੇ ਨੂੰ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਦਾ ਪਹਿਰਾਵਾ ਹੈ। ਇਹੀ ਹੈ ਖਾਲਸੇ ਮੈਂ ਹਉ ਕਰੋ ਨਿਵਾਸ। ਸਭ ਸੰਗਤਾਂ ਦਾ ਧੰਨਵਾਦ, ਬਾਬਾ ਜੀ ਹੋਰਾਂ ਦਾ ਧੰਨਵਾਦ। ਕੋਟਾਨ ਕੋਟ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇੱਕ ਵਾਰ ਹਾਜ਼ਰੀ ਲਵਾ ਕੇ ਸਾਰੀ ਸੰਗਤ ਸਮਾਪਤੀ। ਸਾਰੇ ਪੜੋ ਜੀ। ਗੁਰ ਜੈਸਾ ਨਾਹੀ ਕੋ ਦੇਵ ਜੀ, ਗੁਰ ਜੀ ਗੁਰ ਜੈਸਾ ਨਾਹੀ ਕੋ ਦੇਵ ਜੀ।
ਖਾਲਸਾ ਸਾਜਨਾ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਦੀ ਖਿਮਾ ਅਰਦਾਸ ਕਰਨੀ। ਗੁਰੂ ਸੀਸ ਤੇ ਮਿਹਰ ਭਰਿਆ ਹੱਥ ਰੱਖੇ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।